ਪਲੱਸ ਟੂ ਦਾ ਰਿਜ਼ਲਟ ਆ ਚੁੱਕਿਆ ਹੈ, ਚਾਹੇ ਉਹ C B S E board ਦਾ ਹੋਵੇ, ਚਾਹੇ ਉਹ ਪੰਜਾਬ ਬੋਰਡ ਦਾ ਹੋਵੇ। ਜੋ ਵਿਦਿਆਰਥੀ ਪਲੱਸ ਟੂ ਦੇ ਵਿੱਚੋਂ ਪਾਸ ਹੋ ਗਏ ਹਨ, ਹੁਣ ਉਹ ਵਿਦਿਆਰਥੀ ਅੱਗੇ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਉਹ ਐਡਮਿਸ਼ਨ ਕਿੱਥੇ ਲੈਣ? ਕਿਉਂਕਿ ਪਲੱਸ ਟੂ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੇ ਕਾਲਜਸ ਹਨ ਜਿੱਥੇ ਉਹ ਐਡਮਿਸ਼ਨ ਲੈ ਸਕਦੇ ਹਨ। ਤਾਂ ਉਹ ਕਾਲਜ ਕਿਹੜੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਸਕਦੇ ਹਨ, ਐਡਮਿਸ਼ਨ ਲੈਣ ਦਾ ਪ੍ਰੋਸੈਸ ਕੀ ਹੋਵੇਗਾ, ਕਿਵੇਂ ਉਹ ਕੋਰਸ ਚੁਣ ਸਕਦੇ ਹਨ ਅਤੇ ਕਿੰਨਾ ਕਾਲਜਾਂ ਦੇ ਵਿੱਚ ਉਹ ਉਹਨਾਂ ਨੂੰ ਐਡਮਿਸ਼ਨ ਲੈਣੀ ਚਾਹੀਦੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਅੱਗੇ ਗੱਲ ਕਰੀਏ। ਤਾਂ ਇਸ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਇਸ ਵੀਡੀਓ ਨੂੰ ਸ਼ੇਅਰ ਕਰ ਦੇਣ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਪਹਿਲਾਂ ਤਾਂ ਉਹਨਾਂ ਸਾਰੇ ਵਿਦਿਆਰਥੀਆਂ ਲਈ ਬਹੁਤ-ਬਹੁਤ ਮੁਬਾਰਕਾਂ। ਹੁਣ ਭਵਿੱਖ ਦੇ ਵਿੱਚ ਉਹ ਬੀਏ ਕਰਨਾ ਚਾਹੁੰਦੇ ਹਨ, ਬੀਕਾਮ ਕਰਨਾ ਚਾਹੁੰਦੇ ਹਨ, ਬੀਐਸਸੀ ਕਰਨਾ ਚਾਹੁੰਦੇ ਹਨ ਜਾਂ ਬੀਟੈਕ ਕਰਨਾ ਚਾਹੁੰਦੇ ਹਨ, ਉਸ ਦੇ ਰਿਗਾਰਡਿੰਗ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਜੋ ਵਿਦਿਆਰਥੀ ਪਾਸ ਹੋ ਚੁੱਕੇ ਹਨ, ਉਹਨਾਂ ਨੇ ਪੰਜਾਬ ਦੇ ਸਰਕਾਰੀ ਕਾਲਜਾਂ 'ਚ, ਪ੍ਰਾਈਵੇਟ ਕਾਲਜਾਂ 'ਚ, ਏਡਡ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਉਹ ਐਡਮਿਸ਼ਨ ਦਾ ਫਾਰਮ ਕਿੱਥੇ ਭਰਨਗੇ, ਕਿਹੜੀ ਵੈਬਸਾਈਟ ਦੇ ਉੱਤੇ ਜਾ ਕੇ ਭਰਨਗੇ? ਤਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਵਿਦਿਆਰਥੀ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣ। ਉਸ ਦਾ ਕਾਰਨ ਇਹ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਧਿਆਪਕ ਪੜ੍ਹਾ ਰਹੇ ਸਨ ਜੋ ਕਿ ਵੈਲ ਕੁਆਲੀਫਾਈਡ ਸਨ, ਪਰ ਉਸ ਦੇ ਬਾਵਜੂਦ ਵੀ ਕਾਲਜ ਦੇ ਵਿੱਚ ਜਿਹੜੀ ਅਧਿਆਪਕਾਂ ਦੀ ਗਿਣਤੀ ਸੀ ਉਹ ਕਾਫੀ ਘੱਟ ਸੀ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ, ਲਗਭਗ ਦੋ ਦਹਾਕਿਆਂ ਤੋਂ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਨਹੀਂ ਹੋਈ ਸੀ, ਪਰ ਗਿਆਰਾਂ ਅਠਵੰਜਾ ਦੀ ਭਰਤੀ ਹੁਣ ਲਗਭਗ ਪੂਰੀ ਹੋ ਚੁੱਕੀ ਹੈ। ਤਾਂ ਗਿਆਰਾਂ ਅਠਵੰਜਾ ਵਾਲੇ ਅਧਿਆਪਕ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ ਪਹੁੰਚ ਚੁੱਕੇ ਹਨ। ਤਾਂ ਪੰਜਾਬ ਦੇ ਸਾਰੇ ਵਿਦਿਆਰਥੀਆਂ ਨੂੰ, ਪੰਜਾਬ ਦੇ ਮਾਪਿਆਂ ਨੂੰ ਇਹੀ ਅਪੀਲ ਹੈ ਕਿ ਉਹ ਗ੍ਰੈਜੂਏਸ਼ਨ ਕਰਾਉਣ ਦੇ ਲਈ, ਚਾਹੇ ਉਹਨਾਂ ਨੇ ਬੀਏ ਕਰਨੀ ਹੋਵੇ, ਬੀਸੀਏ ਕਰਨੀ ਹੋਵੇ, ਬੀਐਸਸੀ ਕਰਨੀ ਹੋਵੇ ਜਾਂ ਗ੍ਰੈਜੂਏਸ਼ਨ ਦਾ ਕੋਈ ਵੀ ਕੋਰਸ ਕਰਨਾ ਹੋਵੇ, ਤਾਂ ਉਹ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਐਡਮਿਸ਼ਨ ਹੀ ਦਿਵਾਉਣ, ਤਾਂ ਕਿ ਆਪਾਂ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਬਚਾ ਸਕੀਏ, ਪੰਜਾਬ ਦੀ ਉੱਚ ਸਿੱਖਿਆ ਨੂੰ ਬਚਾ ਸਕੀਏ, ਜਿਸ ਦੇ ਨਾਲ ਆਪਣੇ ਸਰਕਾਰੀ ਕਾਲਜ ਵੀ ਬਚਣਗੇ ਅਤੇ ਵਿਦਿਆਰਥੀਆਂ ਨੂੰ ਸਸਤੀ ਅਤੇ ਵਧੀਆ ਸਿੱਖਿਆ ਮਿਲੇਗੀ। ਜਿਵੇਂ ਆਪਾਂ ਦੇਖਦੇ ਹਾਂ, ਪ੍ਰਾਈਵੇਟ ਕਾਲਜਾਂ ਦੇ ਵਿੱਚ ਅਤੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਇਹੀ ਕੋਰਸ ਬਹੁਤ ਜ਼ਿਆਦਾ ਪੈਸਾ ਲੈ ਕੇ ਕਰਵਾਏ ਜਾਂਦੇ ਹਨ, ਪਰ ਜਦੋਂ ਨੌਕਰੀ ਮਿਲਣੀ ਹੁੰਦੀ ਹੈ ਤਾਂ ਨੌਕਰੀ, ਚਾਹੇ ਉਹ ਪ੍ਰਾਈਵੇਟ ਵਿੱਚ ਪੜ੍ਹਿਆ ਹੋਵੇ ਵਿਦਿਆਰਥੀ, ਚਾਹੇ ਸਰਕਾਰੀ ਦੇ ਵਿੱਚ, ਪਰ ਨੌਕਰੀ ਉਹਨੂੰ ਇੱਕੋ ਹੀ ਮਿਲਣੀ ਹੈ। ਜਦੋਂ ਆਪਾਂ ਸਰਕਾਰੀ ਨੌਕਰੀ ਦੇ ਵਿੱਚ ਜਾਂ ਸਰਕਾਰੀ ਜੌਬ ਦੇ ਵਿੱਚ ਜਾਂਦੇ ਹਾਂ। ਇੱਕ ਵਾਰ ਫੇਰ ਅਪੀਲ ਹੈ ਕਿ ਪੰਜਾਬ ਦੇ ਵਿਦਿਆਰਥੀ ਜੋ ਪਲੱਸ ਟੂ ਵਿੱਚ ਪਾਸ ਹੋਏ ਹਨ, ਉਹ ਸਰਕਾਰੀ ਕਾਲਜਾਂ ਦੇ ਵਿੱਚ ਆਪਣੀ ਐਡਮਿਸ਼ਨ ਲੈਣ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਪੰਜਾਬ ਦੇ ਸਰਕਾਰੀ ਕਾਲਜਾਂ ਜਾਂ ਕਿਸੇ ਵੀ ਕਾਲਜ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਕਿਸ ਲਿੰਕ ਦੇ ਉੱਤੇ ਜਾ ਕੇ ਤੁਸੀਂ ਕਲਿੱਕ ਕਰਨਾ ਹੈ ਤਾਂ ਕਿ ਤੁਸੀਂ ਆਪਣਾ ਫਾਰਮ ਭਰ ਸਕੋ। ਤਾਂ ਇਹ ਵਾਲੀ ਵੈਬਸਾਈਟ ਹੈ, ਇਹ ਵਾਲਾ ਲਿੰਕ ਹੈ, ਤੁਸੀਂ ਇਸ ਨੂੰ ਧਿਆਨ ਨਾਲ ਦੇਖੋ। ਇਸ ਲਿੰਕ ਦੇ ਉੱਤੇ ਜਾ ਕੇ ਤੁਸੀਂ ਆਪਣਾ ਆਨਲਾਈਨ ਫਾਰਮ ਭਰ ਸਕਦੇ ਹੋ। ਜਦੋਂ ਤੁਸੀਂ ਇਸ ਲਿੰਕ ਨੂੰ ਓਪਨ ਕਰਦੇ ਹੋ ਤਾਂ ਤੁਹਾਡੇ ਕੋਲ ਵੈਬਸਾਈਟ ਖੁੱਲ ਜਾਂਦੀ ਹੈ। ਉਸ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣੇ ਡਿਸਟ੍ਰਿਕਟ ਵਾਈਜ਼ ਆਪਣਾ ਕਾਲਜ ਲੱਭ ਸਕਦੇ ਹੋ। ਜੋ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ, ਉਹ ਕੋਰਸ ਤੁਸੀਂ ਇੱਥੇ ਸਰਚ ਕਰ ਸਕਦੇ ਹੋ। ਜਿਸ ਕਾਲਜ ਦੇ ਵਿੱਚ ਵੀ ਉਹ ਵਾਲਾ ਕੋਰਸ ਹੈ, ਤੁਸੀਂ ਉਸ ਕਾਲਜ ਨੂੰ ਚੁਣ ਸਕਦੇ ਹੋ। ਇਸ ਤੋਂ ਅਗਲੀ ਗੱਲ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਰਸ ਚੁਣਨਾ ਚਾਹੁੰਦੇ ਹੋ, ਕੋਈ ਸਬਜੈਕਟ ਚੁਣਨਾ ਚਾਹੁੰਦੇ ਹੋ, ਤਾਂ ਉਹ ਸਭ ਕੁਝ ਇਸ ਵਿੱਚ ਦਿੱਤਾ ਹੋਇਆ ਹੈ। ਇਸ ਫਾਰਮ ਦੇ ਵਿੱਚ ਤੁਸੀਂ ਆਪਣੀ ਚੋਇਸ ਦੇ ਸਬਜੈਕਟ, ਕੋਰਸ, ਜਿਸ ਤਰ੍ਹਾਂ ਦਾ ਵੀ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਦੇ ਵੀ ਤੁਸੀਂ ਸਬਜੈਕਟ ਰੱਖਣਾ ਚਾਹੁੰਦੇ ਹੋ, ਤੁਹਾਨੂੰ ਇਸ ਆਨਲਾਈਨ ਫਾਰਮ ਦੇ ਵਿੱਚ ਮਿਲ ਜਾਣਗੇ। ਤੁਸੀਂ ਆਨਲਾਈਨ ਫਾਰਮ ਭਰ ਕੇ ਆਪਣੇ ਉਸ ਕਾਲਜ ਦੇ ਵਿੱਚ ਜਿੱਥੇ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ, ਉੱਥੇ ਤੁਸੀਂ ਰਜਿਸਟ੍ਰੇਸ਼ਨ ਕਰਾਉਣਾ ਕਰਾ ਸਕਦੇ ਹੋ। ਇਸ ਤੋਂ ਬਾਅਦ ਇੱਕ ਪੂਰੀ ਦੀ ਪੂਰੇ ਜਿੰਨੇ ਵੀ ਫਾਰਮ ਆਨਲਾਈਨ ਭਰੇ ਜਾਣਗੇ ਇਸ ਵੈਬਸਾਈਟ ਤੇ, ਉਹਨਾਂ ਸਭ ਦੀ ਮੈਰਿਟ ਵਾਈਜ਼ ਇੱਕ ਲਿਸਟ ਬਣੇਗੀ। ਇਸ ਵੈਬਸਾਈਟ ਦੇ ਉੱਤੇ ਹੀ ਅਪਲੋਡ ਹੋ ਜਾਵੇਗੀ। ਉਹ ਅਪਲੋਡ ਕਦੋਂ ਹੋਵੇਗੀ, ਇਸ ਤੇ ਆਪਾਂ ਅੱਗੇ ਵੀਡੀਓ ਬਣਾਵਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਕਿ ਪੰਜਾਬ ਦੇ ਸਰਕਾਰੀ ਕਾਲਜ ਜਾਂ ਹੋਰ ਕਾਲਜਾਂ ਦੇ ਵਿੱਚ ਜੇਕਰ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਕਿਸ ਲਿੰਕ ਦੇ ਉੱਤੇ ਜਾ ਕੇ ਆਪਣਾ ਆਨਲਾਈਨ ਫਾਰਮ ਭਰੋਗੇ। ਇਸ ਤੋਂ ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਹਾਂ। ਜੇਕਰ ਤੁਸੀਂ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਉਸ ਵੀਡੀਓ ਦੇ ਉੱਤੇ ਜਾ ਕੇ ਕਲਿੱਕ ਕਰ ਸਕਦੇ ਹੋ ਅਤੇ ਲਿੰਕ ਲੱਭ ਸਕਦੇ ਹੋ ਵੀ ਕਿਸ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣਾ ਆਨਲਾਈਨ ਫਾਰਮ ਭਰੋਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਹੜੇ-ਕਿਹੜੇ ਸਰਟੀਫਿਕੇਟ ਤੁਹਾਨੂੰ ਚਾਹੀਦੇ ਹਨ ਜਦੋਂ ਤੁਸੀਂ ਆਨਲਾਈਨ ਫਾਰਮ ਭਰਨਾ ਹੈ, ਅਤੇ ਇਸ ਤੋਂ ਬਾਅਦ ਆਪਾਂ ਇੱਕ ਹੋਰ ਵੀਡੀਓ ਅਪਲੋਡ ਕਰਾਂਗੇ ਜਿਸ ਦੇ ਵਿੱਚ ਪੂਰੇ ਦਾ ਪੂਰਾ ਤੁਹਾਨੂੰ ਫਾਰਮ ਕਿੱਦਾਂ ਭਰਨਾ ਹੈ, ਸਬਜੈਕਟ ਕਿੱਦਾਂ ਚੂਜ਼ ਕਰਨੇ ਹਨ, ਉਹ ਤੁਸੀਂ ਉਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਆਪਣੇ ਆਪ ਹੀ ਆਪਣਾ ਜਿਹੜਾ ਫਾਰਮ ਹੈ ਉਹ ਭਰ ਸਕਦੇ ਹੋ। ਕੋਰਸ ਕਿਵੇਂ ਚੂਜ਼ ਕਰਨਾ ਹੈ, ਡਿਸਟ੍ਰਿਕਟ ਵਾਈਜ਼ ਤੁਸੀਂ ਕਾਲਜ ਕਿੱਦਾਂ ਸਿਲੈਕਟ ਕਰਨਾ ਹੈ, ਕੋਰਸ ਕਿਹੜਾ ਸਿਲੈਕਟ ਕਰਨਾ ਹੈ, ਫੀਸ ਕਿਵੇਂ ਭਰੀ ਜਾਏਗੀ, ਉਸ ਦੇ ਵਿੱਚ ਤੁਹਾਨੂੰ ਸਾਰਾ ਪ੍ਰੋਸੈਸ ਮਿਲੇਗਾ। ਤਾਂ ਤੁਸੀਂ ਸਾਡੀ ਆਉਣ ਵਾਲੀ ਵੀਡੀਓ ਨੂੰ ਜ਼ਰੂਰ ਦੇਖਣਾ। ਤਾਂ ਆਉਣ ਵਾਲੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰ ਲਵੋ। ਧੰਨਵਾਦ ਸਾਥੀਓ।